ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਂਗਰਸ ਸਰਕਾਰ ਮੁਰਦਾਬਾਦ! ਕਾਂਗਰਸ ਸਰਕਾਰ ਮੁਰਦਾਬਾਦ!
ਬੀਜ ਘੁਟਾਲਾ ਕਿੱਡਾ ਵੱਡਾ, ਬੱਚਿਆਂ ਦੇ ਵਿੱਚ ਲੋਕਡਾਊਨ ਪੀਰੀਅਡ ਸਕੂਲਾਂ ਦੀ ਫੀਸ ਜਿਹੜੀ ਆ ਮਾਫ ਕਰਨ ਦਾ, ਉਹ Shiromani Akali Dal ਨੇ ਇਹ ਜਿਹੜਾ ਸਾਰਾ ਹੀ ਬੀੜਾ ਚੁੱਕਿਆ ਵਾ, ਇਹ ਗਰੀਬਾਂ ਦਾ, ਲੋੜਵੰਦਾਂ ਦਾ ਚੁੱਕਿਆ ਵਾ। ਪੈਟਰੋਲ ਤੇ ਡੀਜ਼ਲ ਦੇ ਭਾਅ ਕਿੰਨੇ ਵੱਧ ਗਏ ਆ, ਇਹਨਾਂ ਦੇ ਖਿਲਾਫ ਸਰਕਾਰ ਨੂੰ ਅੱਜ ਜਗਾਉਣ ਵਾਸਤੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ ਵਾ, ਤਾਂ ਕਿ ਸਰਕਾਰ ਇਹਨਾਂ ਗਰੀਬ ਲੋਕਾਂ ਦੇ ਜਿੱਥੇ ਹਿੱਤਾਂ ਦੀ ਰਾਖੀ ਕਰਨੀ ਹੈ, ਉੱਥੇ ਜਿਹੜੀ ਪੰਜਾਬ ਦੀ ਜਨਤਾ, ਜਿਹੜੀ ਇਸ ਵੇਲੇ ਹਰ ਵਰਗ ਦੁਖੀ ਆ, ਉਹਨਾਂ ਨੂੰ ਜਗਾਉਣ ਦੀ ਖਾਤਰ ਕਿ ਜਾਗੋ, ਜਾਗ ਕੇ ਸਾਡੀ ਜਿਹੜੀ ਇੰਡਸਟਰੀ ਨੂੰ ਬਿਜਲੀ 5 ਰੁਪਏ ਯੂਨਿਟ ਦਿਓ ਔਰ ਫਿਕਸ ਚਾਰਜੇਸ ਖਤਮ ਕਰੋ। ਉਸ ਤੋਂ ਇਲਾਵਾ ਬੱਚਿਆਂ ਦੇ ਸਕੂਲਾਂ ਦੀ ਫੀਸ ਮਾਫ ਕਰੋ, ਪ੍ਰਾਪਰਟੀ ਟੈਕਸ ਮਾਫ ਕਰੋ। ਅੱਜ ਇਹ ਰਾਹਤ ਦੇਣ ਦਾ ਟਾਈਮ ਆ। ਰਾਸ਼ਨ ਇੰਨਾ ਆਇਆ, ਰਾਸ਼ਨ ਦੇ ਵਿੱਚ ਐਡਾ ਵੱਡਾ ਘੁਟਾਲਾ ਕੀਤਾ ਗਿਆ ਵਾ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਵਿਸ਼ਾਲ ਰੋਸ ਧਰਨਾ ਜਿਹੜਾ ਅੱਜ ਦਿੱਤਾ ਗਿਆ ਵਾ।
Shiromani Akali Dal ਮੁਰਦਾਬਾਦ! ਠੱਗਾਂ ਦੀ ਸਰਕਾਰ ਚਲਦੀ ਕਰੋ, ਚਲਦੀ ਕਰੋ, ਚਲਦੀ ਕਰੋ। ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ! ਔਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! Shiromani Akali Dal ਜਿੰਦਾਬਾਦ!
ਇਹ ਝੂਠੀ ਸਰਕਾਰ ਨੇ ਲਾਰੇ ਲਾ ਕੇ ਲੋਕਾਂ ਨੂੰ ਪਹਿਲਾਂ ਗੁੰਮਰਾਹ ਕਰਕੇ ਵੋਟਾਂ ਪਵਾ ਲਈਆਂ। ਔਰ ਦੇਖੋ ਪੈਟਰੋਲ ਦੇ ਦਾਮ ਦੇਖੋ ਕਿੱਥੇ ਚਲੇ ਗਏ, ਆਟਾ ਦਾਲ ਦੀ ਸਕੀਮ ਉਹ ਖਾ ਗਏ ਇਹ, ਔਰ ਲੋਕਾਂ ਦੇ ਰਾਸ਼ਨ ਕਾਰਡ ਦੇ ਵਿੱਚ ਨਾਮ ਕੱਟੇ ਗਏ। ਇਹ ਦੇਖੋ ਕਿੱਧਰ ਦੇ ਇਨਸਾਫ ਆ। ਔਰ ਦੇਖੋ ਸਕੂਲਾਂ ਦੇ ਬੱਚਿਆਂ ਨੂੰ, ਪੇਰੈਂਟਸ ਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਦੇਖੋ ਇਹਨਾਂ ਦੀ ਫੀਸ ਦਿੱਤੀ ਜਾਵੇ, ਪਰ ਫੀਸ ਵਿਚਾਰੇ ਕਿੱਥੋਂ ਦੇਣ? 5-6 ਮਹੀਨੇ ਦੇਖੋ ਲੋਕਡਾਊਨ ਰਿਹਾ। ਦੇਖੋ ਇਹ ਤਾਂ ਦੇਖੋ ਨਾ ਇਨਸਾਫੀ ਹੈ ਨਾ। ਪੈਟਰੋਲ ਆਪਣੀ ਮਨਮਰਜ਼ੀ ਨਾਲ ਵਧਾਈ ਜਾਂਦੇ ਪਏ ਨੇ। ਬੇਨਤੀ ਆ ਕਿ ਪੈਟਰੋਲ ਦੇ ਦਾਮ ਥੱਲੇ ਕੀਤੇ ਜਾਣ, ਬਿਲਕੁਲ ਜਾਇਜ਼ ਜਿਹੜੇ ਆਮ ਆਦਮੀ ਦੇ ਹੱਕ ਦੇ ਵਿੱਚ ਹੋਣ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.